ਇਨਸਾਨ ਗਲਤੀਆਂ ਦਾ ਪੁਤਲਾ, ਇਹ ਗੱਲ ਸਾਨੂੰ ਸਾਰਿਆਂ ਨੂੰ ਪਤਾ। ਪਰ ਜੇ ਇਨਸਾਨ ਜਾਣ ਬੁੱਝ ਕੇ ਗਲਤੀਆਂ ਕਰੇ ਤਾਂ ਉੱਥੇ ਕਿਹਦੀ ਗਲਤੀ ਆ? ਫਿਰ ਗਲਤੀ ਕਰਕੇ ਗਲਤੀ ਨੂੰ ਮੰਨੇ ਵੀ ਨਾ। ਜੇ ਇਨਸਾਨ ਗਲਤੀ ਕਰਕੇ ਗਲਤੀ ਮੰਨ ਲੇ ਨਾ, ਤਾਂ ਉਹ ਗਲਤੀ ਨੂੰ ਸੁਧਾਰਿਆ ਜਾ ਸਕਦਾ। ਪਰ ਜਿਹੜਾ ਇਨਸਾਨ ਆਪਦੀ ਗਲਤੀ ਨਹੀਂ ਮੰਨੂਗਾ, ਉਹਨੂੰ ਤਾਂ ਕੋਈ ਸਮਝਾ ਹੀ ਨਹੀਂ ਸਕਦਾ, ਉਹਨੂੰ ਤਾਂ ਖੁਦ ਰੱਬ ਨਹੀਂ ਸਮਝਾ ਸਕਦਾ। ਇਹੋ ਜਿਹਾ ਇਨਸਾਨ ਜਿਹੜਾ ਤੁਹਾਡੇ ਨਾਲ ਨਜ਼ਰ ਮਿਲਾ ਕੇ ਗੱਲ ਨਹੀਂ ਕਰ ਸਕਦਾ, ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ, ਉਹ ਇਨਸਾਨ ਤੋਂ ਕਦੇ ਵੀ ਵਫਾ ਦੀ ਉਮੀਦ ਨਾ ਕਰੋ, ਕਿਉਂਕਿ ਉਹ ਇਨਸਾਨ ਕਦੇ ਸੁਧਰ ਹੀ ਨਹੀਂ ਸਕਦਾ। ਸਾਰਿਆਂ ਤੋਂ ਵੱਡੀ ਗਲਤੀ ਤਾਂ ਮਾਪੇ ਕਰਦੇ ਆ ਧੀਆਂ ਦੇ। ਉਹ ਪਤਾ ਕੀ ਕਰਦੇ ਆ? ਆਪਦਾ ਫਰਜ਼ ਨਿਭਾਉਣ ਦੀ ਖਾਤਰ ਜਿੱਥੇ ਵੀ ਉਹਨਾਂ ਨੂੰ ਦੱਸ ਪੈ ਗਈ ਜੀ, ਕਿਤੋਂ ਉਹਨਾਂ ਨੇ ਚੰਗੀ ਤਰ੍ਹਾਂ ਪਤਾ ਨਹੀਂ ਕਰਨਾ, ਉਹਨਾਂ ਨੂੰ ਸਹੀ ਲੱਗਿਆ ਬਸ ਮੁੰਡਾ ਠੀਕ ਹੈ ਜੀ, ਘਰ-ਬਾਰ ਸਹੀ ਹੈ, ਕਾਰੋਬਾਰ ਸਹੀ ਹੈ, ਉਹਨਾਂ ਨੇ ਧੀ ਤੋਂ ਕੁਛ ਨਹੀਂ ਪੁੱਛਣਾ, ਉਹਨਾਂ ਨੇ ਚੱਕ ਕੇ ਧੀ ਦਾ ਰਿਸ਼ਤਾ ਕਰ ਦੇਣਾ, ਵਿਆਹ ਕੇ ਤੋਰ ਦੇਣਾ। ਜਦੋਂ ਵਿਆਹ ਤੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਮੁੰਡਾ ਕੋਈ ਨਸ਼ਾ ਪੱਤਾ ਕਰਦਾ, ਸ਼ਰਾਬ ਪੀਂਦਾ, ਫਿਰ ਉਹ ਕਹਿ ਦਿੰਦੇ ਆ, ਧੀਏ ਤੇਰੀ ਕਿਸਮਤ, ਉਹਨਾਂ ਨੇ ਤਾਂ ਐਂ ਕਹਿ ਕੇ ਪੂੰਝਾ ਛੁਡਾ ਲਿਆ। ਪਰ ਜੇ ਉਹੀ ਕੁੜੀ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਲੇ, ਫਿਰ ਉਹਦੇ ਸਾਹਮਣੇ ਤਕਲੀਫ ਆਵੇ, ਤਾਂ ਉੱਥੇ ਵੀ ਮਾਪੇ ਇਹ ਕਹਿ ਕੇ ਪੂੰਝਾ ਛੁਡਾ ਲੈਂਦੇ ਆ ਕਿ ਇਹ ਤਾਂ ਤੇਰਾ ਖੁਦ ਦਾ ਕੀਤਾ ਧਰਿਆ, ਅਸੀਂ ਤਾਂ ਨਹੀਂ ਤੈਨੂੰ ਲੱਭ ਕੇ ਦਿੱਤਾ। ਧੀ ਵਿਚਾਰੀ ਕਿੱਧਰ ਜਾਵੇ? ਜਿਹੜੇ ਜਵਾਈ ਦੇ ਨਾਲ, ਨਸ਼ੇੜੀ ਜਵਾਈ ਦੇ ਨਾਲ ਉਹਦੇ ਸਹੁਰੇ, ਸੱਸ ਸਹੁਰੇ ਜਾਂ ਉਹਨਾਂ ਦੇ ਬਾਕੀ ਰਿਸ਼ਤੇਦਾਰ ਕੁਛ ਘੰਟੇ ਰਹਿਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਉਸ ਧੀ ਦਾ ਸੋਚੋ ਜਿਹਨੇ ਸਾਰੀ ਜ਼ਿੰਦਗੀ ਉਹਦੇ ਨਾਲ ਟਪਾਉਣੀ ਆ। ਕੋਈ ਨਹੀਂ ਸੋਚਦਾ ਉਸ ਧੀ ਦਾ ਅਤੇ ਉਹਦੇ ਕੋਲ ਕੋਈ ਹੱਲ ਨਹੀਂ, ਫਿਰ ਉਹ ਕੀ ਡਿਸਾਈਡ ਕਰੇ? ਅੱਜ ਕੱਲ੍ਹ ਧੀਆਂ ਦੇ ਤਲਾਕ ਹੋ ਜਾਂਦੇ ਨੇ ਇਹਨਾਂ ਕਾਰਨਾਂ ਕਰਕੇ। ਪਰ ਜਦੋਂ ਮਾਪੇ ਕਿਸੇ ਨੂੰ ਸਪੋਰਟ ਨਾ ਕਰਨ, ਕਈ ਵਾਰੀ ਨਾ ਕੁੜੀਆਂ ਦੇ ਸਾਹਮਣੇ ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰ ਦਿੰਦੇ ਨੇ ਪੇਕੇ ਅਤੇ ਸਹੁਰੇ ਦੋਨੇ ਮਿਲ ਕੇ, ਕਿ ਉਹ ਮਤਲਬ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ। ਉਹ ਜੇ ਤਾਂ ਘਰ ਛੱਡ ਕੇ ਪੇਕੇ ਜਾਂਦੀ ਆ ਤਾਂ ਪੇਕੇ ਉਹਨੂੰ ਸਪੋਰਟ ਨਹੀਂ ਕਰਦੇ। ਸਹੁਰੇ ਘਰ ਵਿੱਚ ਦਮ ਘੁੱਟ-ਘੁੱਟ ਕੇ ਜੀ ਰਹੀ ਆ, ਮਾਪਿਆਂ ਨੂੰ ਇਹ ਚੀਜ਼ ਕਬੂਲ ਹੈ, ਪਰ ਜਦੋਂ ਉਸੇ ਧੀ ਦੀ ਅਰਥੀ ਉੱਠਦੀ ਆ, ਫਿਰ ਉਹੀ ਮਾਪੇ ਕਹਿੰਦੇ ਆ, ਧੀਏ ਤੂੰ ਸਾਨੂੰ ਦੱਸਦੀ ਜੇ ਕੋਈ ਦੁੱਖ ਤਕਲੀਫ ਸੀ। ਜਦੋਂ ਉਹ ਜਿਉਂਦੀ ਦੱਸਦੀ ਸੀ ਤਾਂ ਉਦੋਂ ਕਿਸੇ ਨੇ ਸੁਣਿਆ ਨਹੀਂ ਉਹਦਾ ਤਕਲੀਫਾਂ।